ਸੋਚੋ ਉਸ ਧੀ ਤੇ ਕੀ ਬੀਤੇਗੀ ਜਿਸ ਨੂੰ ਪਤਾ ਲੱਗੇ ਕਿ 9 ਦਿਨ ਬਾਅਦ ਜਿਸ ਦੇ ਨਾਲ ਉਸ ਦਾ ਵਿਆਹ ਹੋਣ ਵਾਲਾ ਹੈ, ਉਸੇ ਦੇ ਨਾਲ ਉਸ ਦੀ ਮਾਂ ਫਰਾਰ ਹੋ ਗਈ ਹੈ। ਮਾਂ ਘਰੋਂ 2.5 ਲੱਖ ਰੁਪਏ ਲੈ ਕੇ, ਸੋਨਾ ਚਾਂਦੀ ਲੈ ਕੇ ਆਪਣੇ ਹੀ ਹੋਣ ਵਾਲੇ ਜਵਾਈ ਦੇ ਨਾਲ ਫਰਾਰ ਹੋ ਗਈ ਹੈ। ਜਵਾਈ ਨੇ ਆਪਣੇ ਪਿਤਾ ਨੂੰ ਫੋਨ ਕਰਕੇ ਕਿਹਾ ਕਿ ਸਾਨੂੰ ਲੱਭਣ ਦੀ ਕੋਸ਼ਿਸ਼ ਨਾ ਕਰਿਓ, ਅਸੀਂ ਨਹੀਂ ਮੁੜਾਂਗੇ। ਘੋਰ ਕਲਯੁਗ ਹੈ ਇਹ। ਆਪਣੇ ਹੀ ਹੋਣ ਵਾਲੇ ਜਵਾਈ ਦੇ ਨਾਲ ਫਰਾਰ ਹੋਈ ਇਸ ਮਾਂ ਨੇ ਆਪਣੀ ਧੀ ਬਾਰੇ ਇੱਕ ਵਾਰ ਵੀ ਨਹੀਂ ਸੋਚਿਆ, ਜੋ ਘਰ ਵਸਣ ਤੋਂ ਪਹਿਲਾਂ ਹੀ ਆਪਣੀ ਧੀ ਦਾ ਘਰ ਪੱਟ ਦਿੱਤਾ। ਜੀ ਹਾਂ, ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ NATION POST. ਇਸ ਤੋਂ ਵੱਡਾ ਕਲਯੁਗ ਕੀ ਹੋ ਸਕਦਾ ਹੈ? ਇੱਕ ਮਾਂ ਨੇ ਆਪਣੇ ਹੀ ਧੀ ਦੀਆਂ ਖੁਸ਼ੀਆਂ ਜਿਹੜੀਆਂ ਨੇ ਉਹ ਖੋ ਲਈਆਂ ਨੇ, ਆਪਣੀ ਹੀ ਧੀ ਨੂੰ ਰੋਂਦੇ ਛੱਡ ਗਈ ਹੈ, ਆਪਣੀ ਹੀ ਧੀ ਦੀ ਸਮਾਜ ਦੇ ਵਿੱਚ ਜੋ ਹੈ ਉਹ ਲਾਪਾ ਕਰਵਾ ਗਈ ਹੈ। ਇਹ ਮਾਮਲਾ ਅਲੀਗੜ੍ਹ ਦਾ ਹੈ, ਜੋ ਕਿ ਬਹੁਤ ਚੌਂਕਾਉਣ ਵਾਲਾ ਹੈ। ਦਰਅਸਲ ਘਰ ਦੇ ਵਿੱਚ ਵਿਆਹ ਦੀਆਂ ਤਿਆਰੀਆਂ ਚੱਲ ਰਹੀਆਂ ਸੀ, ਸ਼ਗਨ ਉੱਠ ਚੁੱਕਿਆ ਸੀ ਤੇ 9 ਦਿਨ ਬਾਅਦ ਯਾਨੀ ਕਿ 16 ਅਪ੍ਰੈਲ ਨੂੰ ਬਰਾਤ ਆਉਣੀ ਸੀ ਅਤੇ ਇਸ ਬਰਾਤ ਦੇ ਵਿੱਚ ਇਸ ਮਾਂ ਨੇ ਆਪਣੀ ਧੀ ਦੇ ਲਈ ਵੱਖ-ਵੱਖ ਰਸਮਾਂ ਕਰਨੀਆਂ ਸੀ, ਪਰ ਉਸਨੇ ਅਜਿਹਾ ਨਹੀਂ ਕੀਤਾ। ਜੀ ਹਾਂ, ਵਿਆਹ ਤੋਂ 9 ਦਿਨ ਪਹਿਲਾਂ ਹੀ ਉਹ ਆਪਣੇ ਜਵਾਈ ਦੇ ਨਾਲ ਫਰਾਰ ਹੋ ਗਈ ਹੈ। ਘਰੋਂ 2.5 ਲੱਖ ਰੁਪਏ ਅਤੇ ਸੋਨਾ ਚਾਂਦੀ ਲੈ ਕੇ ਆਪਣੇ ਜਵਾਈ ਦੇ ਨਾਲ ਜੋ ਹੈ ਉਹ ਉਸ ਨੂੰ ਆਪਣਾ ਘਰ ਵਾਲਾ ਬਣਾ ਕੇ ਫਰਾਰ ਹੋ ਗਈ ਹੈ। ਇਸ ਦੀ ਖਬਰ ਜਿਵੇਂ ਹੀ ਆਂਢ ਗੁਆਂਢ, ਰਿਸ਼ਤੇਦਾਰਾਂ ਤੇ ਪਰਿਵਾਰ ਨੂੰ ਲੱਗਾ ਤੇ ਉਹ ਭੱਜ ਕੇ ਥਾਣੇ ਗਏ ਅਤੇ ਉਹਨਾਂ ਨੇ ਇਸ ਮਹਿਲਾ ਦੇ ਖਿਲਾਫ ਕੰਪਲੇਂਟ ਕੀਤੀ ਹੈ ਕਿ ਇਸ ਨੇ ਆਪਣੇ ਹੋਣ ਵਾਲੇ ਜਵਾਈ ਦੇ ਨਾਲ ਜੋ ਹੈ ਪਹਿਲਾਂ ਪ੍ਰੇਮ ਸੰਬੰਧ ਬਣਾਇਆ, ਉਸ ਤੋਂ ਬਾਅਦ ਉਸ ਦੇ ਨਾਲ ਫਰਾਰ ਹੋ ਗਈ ਹੈ। ਪਰ ਹੈਰਾਨੀ ਤਾਂ ਉਦੋਂ ਹੁੰਦੀ ਹੈ ਜਦੋਂ ਉਹ ਨੌਜਵਾਨ ਜੋ ਭੱਜਿਆ ਹੈ ਆਪਣੀ ਹੀ ਹੋਣ ਵਾਲੀ ਸੱਸ ਦੇ ਨਾਲ, ਉਸਨੇ ਆਪਣੇ ਪਿਤਾ ਨੂੰ ਫੋਨ ਕੀਤਾ ਤੇ ਕਿਹਾ ਕਿ ਸਾਨੂੰ ਲੱਭਣ ਦੀ ਕੋਸ਼ਿਸ਼ ਨਾ ਕਰਿਓ, ਅਸੀਂ ਤੁਹਾਨੂੰ ਨਹੀਂ ਲੱਭਣਾ, ਨਾ ਹੀ ਅਸੀਂ ਕਦੀ ਮੁੜਨਾ ਹੈ। ਅਜਿਹੀ ਗੱਲ ਉਸਨੇ ਆਪਣੇ ਪਿਤਾ ਨੂੰ ਫੋਨ ਕਰਕੇ ਕਿਹਾ ਹੈ ਤੇ ਇਸ ਗੱਲ ਨੂੰ ਸੁਣ ਕੇ ਉਸਦਾ ਪਿਤਾ ਵੀ ਹੈਰਾਨ ਰਹਿ ਗਿਆ। ਹਾਲਾਂਕਿ ਮਹਿਲਾ ਦਾ ਪਤੀ ਉਹ ਥਾਣੇ ਦੇ ਵਿੱਚ ਗਿਆ ਅਤੇ ਉਸਨੇ ਸਾਰੀ ਕਹਾਣੀ ਪੁਲਿਸ ਸਟੇਸ਼ਨ ਦੇ ਵਿੱਚ ਦੱਸੀ ਹੈ ਕਿ ਕਿਵੇਂ ਜੋ ਹੈ ਉਸਦੀ ਪਤਨੀ ਇੱਕ ਨੌਜਵਾਨ ਨੂੰ ਲੈ ਕੇ ਫਰਾਰ ਹੋ ਗਈ ਹੈ। ਪੁਲਿਸ ਨੇ ਵੀ ਮਾਮਲਾ ਗੁੰਮਸ਼ੁਦਗੀ ਦਾ ਦਰਜ ਕਰ ਲਿਆ ਹੈ। ਪਰ ਇਸ ਮਾਂ ਦੇ ਬਾਰੇ ਤੁਸੀਂ ਕੀ ਕਹੋਗੇ? ਇਸ ਮਾਂ ਨੇ ਆਪਣੀ ਧੀ ਦੀਆਂ ਖੁਸ਼ੀਆਂ ਕਿਵੇਂ ਖੋਈਆਂ ਨੇ? ਅਜਿਹੀ ਮਾਂ ਦੇ ਬਾਰੇ ਕੀ ਕਹੋਗੇ ਤੁਸੀਂ? ਲਾਹਨਤਾਂ ਪਾਓਗੇ ਜਾਂ ਤੁਹਾਨੂੰ ਇੰਜ ਲੱਗਦਾ ਹੈ ਕਿ ਨਹੀਂ, ਉਹਦਾ ਨਿੱਜੀ ਫੈਸਲਾ ਹੈ ਜਾਂ ਉਸਦੀ ਆਪਣੀ ਖੁਸ਼ੀ ਹੈ? ਅਜਿਹੀ ਮਾਂ ਦੇ ਬਾਰੇ ਤੁਹਾਡੇ ਆਪਣੇ ਕੀ ਵਿਚਾਰ ਨੇ? ਆਪਣੀ ਰਾਏ ਕਮੈਂਟਾਂ ਦੇ ਵਿੱਚ ਜ਼ਰੂਰ ਦਿਓ।